ਤੇ ਇੱਕ ਸੜਕ ਜਿਹੜੀ ਆ ਉਹ ਬਾਦਲਵਾੜੀ ਪਿੰਡ ਦੇ ਅੰਦਰ। ਸੋ ਇਹ ਦਸ ਕਿਲੋਮੀਟਰ ਸੜਕਾਂ ਦਾ ਅੱਜ ਕੰਮ ਆਰੰਭ ਕਰਾਇਆ ਦੋ ਕਰੋੜ ਤਰੇਹਠ ਲੱਖ ਰੁਪਏ ਦੀ ਲਾਗਤ ਦੇ ਨਾਲ। ਸੋ ਕਾਫੀ ਲੰਬੇ ਸਮੇਂ ਤੋਂ ਸਾਡੇ ਇਲਾਕੇ ਦੇ ਲੋਕਾਂ ਨੂੰ ਇਹ ਜਿਹੜਾ ਉਹ ਇੱਕ ਰੰਜਿਸ਼ ਸੀਗੀ, ਇੱਕ ਉਹਨਾਂ ਦੇ ਮਨ ਦੇ ਅੰਦਰ ਗਿਲਾ ਸੀ ਵੀ ਸੜਕਾਂ ਨਹੀਂ ਬਣ ਰਹੀਆਂ। ਤੇ ਇਹ ਸੜਕਾਂ ਕੋਈ ਸਾਡੀ ਸਰਕਾਰ 'ਚ ਨਹੀਂ, ਬਲਕਿ ਪਿਛਲੇ ਮੇਰੇ ਖਿਆਲ ਦਸ ਦਸ ਬਾਰਾਂ ਬਾਰਾਂ ਸਾਲ ਤੋਂ, ਪੰਦਰਾਂ ਪੰਦਰਾਂ ਸਾਲ ਤੋਂ ਵੀ ਇਹ ਸੜਕਾਂ ਜਿਹੜੀਆਂ ਬਣਨੀਆਂ ਚਾਹੀਦੀਆਂ ਸਨ, ਨਹੀਂ ਬਣੀਆਂ। ਸੋ ਹੁਣ ਇਹਨਾਂ ਦਾ ਨਿਰਮਾਣ ਕਾਰਜ ਆਰੰਭ ਕੀਤਾ ਔਰ ਅਸੀਂ ਠੇਕੇਦਾਰ ਨੂੰ ਇੱਕੋ ਗੱਲ ਕਹੀ ਆ ਵੀ ਕੰਮ ਦੇ ਅੰਦਰ ਕੋਈ ਸਮਝੌਤਾ ਨਹੀਂ, ਵਧੀਆ ਕੰਮ ਹੋਵੇ, ਲੋਕਾਂ ਦਾ ਆਣਾ ਜਾਣਾ ਜਿਹੜਾ ਸੁਖਾਲਾ ਹੋਵੇ। ਤੇ ਇੱਕ ਹੋਰ ਬਹੁਤ ਵੱਡੀ ਸੜਕ ਜਿਹੜੀ ਤਾਰਾਗੜ੍ਹ ਤੋਂ ਰਤਨਗੜ੍ਹ, ਭਰਿਆਲਲਾੜੀ ਤੇ ਧੋਵੜੇ ਨੂੰ ਨਿਕਲਦੀ ਸੀ, ਉਹ ਤਾਂ ਮੇਰੇ ਖਿਆਲ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਵੀ ਹੁਣ ਕਦੀ ਬਣੇਗੀ, ਇੰਨਾ ਮੰਦਾ ਹਾਲਤ ਸੀਗਾ ਉਹਦਾ। ਤੇ ਮੈਨੂੰ ਇੱਕ ਦਿਨ ਮਜ਼ਾਕ 'ਚ ਹੀ ਮੈਂ ਰਤਨਗੜ੍ਹ ਪਿੰਡ 'ਚ ਗਿਆ ਤੇ ਉੱਥੇ ਬੀਬੀਆਂ ਨੇ ਕਿਹਾ ਕਿ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਭ ਦਾ ਬਿਜਲੀ ਬਿੱਲ ਮਾਫ ਹੈ, ਛੇ ਸੌ ਯੂਨਿਟ ਕਿਸੇ ਵੀ ਜਾਤ ਬਰਾਦਰੀ ਦਾ ਬੰਦਾ ਭਾਵੇਂ ਹੋਵੇ, ਮਾਨ ਸਾਹਿਬ ਨੇ, ਕੇਜਰੀਵਾਲ ਜੀ ਨੇ ਸਭ ਦਾ ਬਿਜਲੀ ਬਿੱਲ ਪੰਜਾਬ 'ਚ ਜ਼ੀਰੋ ਕੀਤਾ ਹੋਇਆ। ਤੇ ਉਹ ਮੈਨੂੰ ਭੈਣਾਂ ਕਹਿਣ ਲੱਗੀਆਂ, ਨਹੀਂ ਜੀ ਬਿਜਲੀ ਵਾਲਾ ਕੰਮ ਤੇ ਹੋਇਆ ਹੋਇਆ, ਪਰ ਸਾਡੀ ਸੜਕ ਦਾ ਬੜਾ ਮੰਦਾ ਹਾਲ ਹੈ ਤੇ ਕਿਤੇ ਇਹ ਬਣਾਓ ਤੇ ਅਸੀਂ ਨੰਗੇ ਪੈਰੀਂ ਤੁਹਾਡੇ ਪਿੰਡ ਆਵਾਂਗੇ ਤੁਹਾਡਾ ਧੰਨਵਾਦ ਕਰਨ ਲਈ। ਸੋ ਉਹ ਸੜਕ ਹੁਣ ਦਸ ਫੁੱਟ ਦੀ ਥਾਂ ਅਠਾਰਾਂ ਫੁੱਟ ਚੌੜੀ ਬਣ ਰਹੀ ਹੈ, ਅਠਾਰਾਂ ਫੁੱਟ ਚੌੜੀ। ਇਹ ਪਹਿਲੀ ਵਾਰ ਆ ਸਾਡੇ ਹਲਕੇ 'ਚ ਅਠਾਰਾਂ ਫੁੱਟ ਸੜਕਾਂ ਬਣ ਰਹੀਆਂ ਤੇ ਕੰਮ ਉਹਦਾ ਲੱਗਿਆ ਹੋਇਆ। ਤੁਸੀਂ ਕਿਸੇ ਨੇ ਦੇਖਿਆ ਹੋਣਾ ਨਿਕਲਦੇ ਵੜਦੇ ਦੋ ਚਾਰ ਮਹੀਨਿਆਂ 'ਚ ਸੜਕ ਐਨ ਵਧੀਆ ਬਣਾ ਦੇਣੀ ਅਸੀਂ। ਸੋ ਇਸ ਤੋਂ ਪਹਿਲਾਂ ਆ ਪਰਮਾਨੰਦ ਤੰਗੋ ਸ਼ਾਹ ਵਾਲੀ, ਤਾਰਾਗੜ੍ਹ ਵਾਲੀ ਬਣਾਈ। ਸੋ ਤੁਹਾਨੂੰ ਸਭ ਨੂੰ ਮੁਬਾਰਕਾਂ। ਹੁਣ ਮੈਂ ਅਗਲੇ ਪਿੰਡ 'ਚ ਜਾਣਾ, ਉੱਥੇ ਵੀ ਉਡੀਕ ਰਹੇ ਨੇ ਤੇ ਪੰਜ ਪੰਜ ਮਿੰਟ ਸਭ ਨੂੰ। ਹਜ਼ਾਤੀ ਚੱਕ ਦੇ ਸਰਪੰਚ ਨੇ ਭੈਣ ਜੀ ਇੱਥੇ ਬੈਠੇ ਸੀਗੇ, ਸੋ ਨੱਕੀਆਂ ਦੇ ਸਰਪੰਚ ਨੇ, ਤੰਗੋ ਸਾਹ ਦੇ, ਸਾਲੋਵਾਲ ਦੇ, ਸੋ ਸਭ ਜਿੰਨੇ ਵੀ ਦਰਜਾ ਬਦਰਜਾ ਮੇਰੇ ਸਾਥੀ ਭੈਣ ਭਰਾ ਇੱਥੇ ਹੈਗੇ ਆ, ਸਭ ਨੂੰ ਮੈਂ ਇਸ ਗੱਲ ਦਾ ਭਰੋਸਾ ਦਵਾਨਾ ਕਿ ਆਹ ਜਿਹੜੀਆਂ ਚੁਹੱਤਰ ਸੜਕਾਂ ਪਈਆਂ ਸਾਡੇ ਹਲਕੇ ਨੂੰ, ਸੌ ਕਰੋੜ ਰੁਪਈਆ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ। ਉਹ ਸੌ ਕਰੋੜ ਰੁਪਈਏ ਦਾ ਪੈਸਾ ਪੈਸਾ ਪਾਈ ਪਾਈ ਜਿਹਨੂੰ ਆਪਾਂ ਕਹਿੰਦੇ ਆ, ਉਹ ਇਹਨਾਂ ਸੜਕਾਂ ਤੇ ਲਾਣਾ ਤੇ ਦੋ ਤਿੰਨ ਮਹੀਨਿਆਂ ਦੇ ਅੰਦਰ ਇਹ ਸੜਕਾਂ ਬਣ ਕੇ ਤੁਹਾਡੇ ਝੋਲੀ 'ਚ ਪਾਵਾਂਗੇ। ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ। ਆਜੋ ਆਜੋ ਕਰੀਏ ਹੈਂ, ਚਲੋ ਦੇਖੋ ਇਹੀ ਭਾਈ ਕਿੱਥੋਂ ਤੱਕ ਗਿਆ ਜੀ?
ਗੁੱਜਰਲਾੜੀ ਦੇ।
ਨਹੀਂ, ਸ਼ੁਰੂ ਇੱਥੋਂ ਨਹੀਂ ਹੈ ਨਾ?
ਹਾਂਜੀ ਹਾਂਜੀ।
ਚਲੋ,
ਗੁੱਜਰਲਾੜੀ ਦੀ ਐਂਟਰੈਂਸ ਤੋਂ ਉੱਥੋਂ ਤੱਕ ਚਲੇਗੀ ਫਿਰ ਪਰਮਾਂ ਦੀ ਹੱਦ ਤੱਕ।
ਇਹ ਜਾਣੀ ਹੈ ਅ, ਮੇਰੇ ਹਿਸਾਬ ਨਾਲ ਜਿਹੜਾ ਤੁਹਾਡੇ ਪਿੰਡ ਤੋਂ ਨਹੀਂ, ਜਿਹੜਾ ਉਹ ਰੋਡ ਆ ਅ, ਕੋਠੇ ਆਰੀਆਂ ਤੇ ਕੋਠੇ ਆਰੀਆਂ ਤੋਂ ਗਿਆ ਨਹੀਂ ਆਪਣਾ ਠਾਕਰਪੁਰ ਨੂੰ ਰੋਡ, ਤੇ ਉਹਦੇ ਨਾਲ ਜਾ ਕੇ ਮਿਲਣਾ ਤੁਹਾਡੇ ਪਿੰਡ ਨਾਲ ਹੈ।
ਤਾਰਾਗੜ੍ਹ ਨੂੰ। ਹਾਂ, ਉਧਰ ਨੂੰ। ਗੂਗਲ ਮੈਪ ਤੋਂ
ਇੱਥੇ ਖਲੋਤੇ ਹਾਂ ਆਪਾਂ ਜੀ।
ਹਾਂ,
ਤੇ ਆ ਐਸ ਐਂਡ ਤੱਕ ਜਾਣਾ, ਪਿੰਡ ਨੂੰ ਪਿੰਡ ਨੂੰ ਟੱਚ ਕਰਨੀ ਹੈ ਜੀ।
ਉਹੀ ਹਾਲ, ਉਹੀ ਉਹੀ ਹਾਲ।
ਕਿੰਨੇ ਕਿਲੋਮੀਟਰ ਤੋਂ ਪਤਾ ਲੱਗ ਜਾਣਾ ਕਿੰਨੇ ਕਿਲੋਮੀਟਰ।
ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਡਰੋ।
ਇੱਕ ਪੁਆਇੰਟ ਸਤਾਈ।
ਇਹ ਇਹ ਹੋਰ ਵੀ ਬਹੁਤ ਸਾਰੀਆਂ ਸੜਕਾਂ ਮਨਜ਼ੂਰ ਹੋਈ ਦੀਆਂ, ਜਿੱਦਾਂ ਇਹ ਹੈ ਤੁਹਾਡਾ ਅ, ਰਸਪਾਲ ਮਾ ਭੈਣ ਜੀ, ਤੇ ਨਾਲ ਕੀ ਨਾਂ ਪਿੰਡ ਦਾ, ਜਗਤਪੁਰ, ਜਗਤਪੁਰ, ਭਾਈਆਂ ਗੁਰਦਾਸਪੁਰ, ਇਹ ਸਾਰੀਆਂ ਮਨਜ਼ੂਰ ਹੋਈਆਂ, ਮਲਕਾਣਾ ਮਲਕਾਣਾ
ਸਾਰਾ ਸਾਰਾ ਕੁਛ ਇਹਦੇ ਵਿੱਚ ਹੈਗਾ, ਦੇਖੋ ਜੀ। ਆਹ ਸਾਰੀਆਂ ਜਿਹੜੀਆਂ ਵੱਖਰੇ ਵੱਖਰੇ ਪਿੰਡਾਂ ਦੀਆਂ ਹੈਗੀਆਂ ਨਾ, ਜਿੱਦਾਂ ਹੁਣ ਆਪਾਂ ਇੱਥੇ ਖਲੋਤੇ ਹਾਂ, ਜਿਹੜੀ ਆ ਟੰਗੋ ਸਾਹਿਬ ਵਾਲੀ ਕਰਕੇ ਗਏ ਆ, ਇੱਥੋਂ ਤੱਕ ਜਾਣੀ ਆ।
ਹਾਂ। ਹਾਂ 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 ਹਾਂ
ਇਹ ਵੀ ਹੈਗੀ ਆ ਪਾਸ, ਇਹ ਸਾਰੀਆਂ ਨਵੀਆਂ ਸਾਰੀਆਂ ਬਣਨੀਆਂ।
ਹਾਂ, ਸਾਰੀਆਂ ਹੀ। ਠੀਕ ਠੀਕ। ਹਾਂ ਕੁੜੀ ਹੈ। ਅੱਛਾ ਅੱਛਾ ਅੱਛਾ, ਚਲੋ, ਕੈਸੇ ਠੀਕ ਹੋ? ਚਲੋ
ਜੈ ਕਰ ਦੋ, ਜੈ ਕਰ ਦੋ ਇੱਧਰ ਅੰਕਲ ਜੀ।
ਕੋਈ ਨਹੀਂ, ਕੋਈ ਨਹੀਂ। ਹੈਲੋ ਹੈਲੋ ਕਰ, ਹੈਲੋ ਕਰ, ਹੈਲੋ ਕਰ।
ਹੈਲੋ ਕਰ ਦੋ, ਹੈਲੋ ਕਰ ਦੋ, ਹੈਲੋ ਜੈ ਕਰ ਦੋ।
ਉਹ ਏ ਸ਼ਾਬਾਸ਼, ਲਓ ਵਾਟਰ ਲਓ। ਠੀਕ ਹੈ ਭਾਈ, ਲੈ ਲੈ ਅਵੇ ਤੇਰੇ ਅੱਧੇ ਉਹ ਉਰੇ ਆ, ਉਰੇ ਆ, ਕਿੱਡਾ ਵਧੀਆ ਲੱਗਦਾ ਤੇਰੇ ਹੈ।
ਉਹ ਨਹੀਂ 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 ਨਹੀਂ।
Thank you, thank you ਮੁੰਡੇ, thank you, thank you. ਲਿਓ ਭਾਜੀ, ਲਿਓ ਲਿਓ। ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ? ਆਓ ਆਓ ਆਓ। ਹੋਰ ਜੀ, ਰਾਜੀ ਖੁਸ਼ੀ ਹੋ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ? ਬਹੁਤ ਵਧੀਆ, ਬਹੁਤ ਵਧੀਆ। ਕਿੱਦਾਂ ਪ੍ਰਤਾਪ? ਨਹੀਂ ਨਹੀਂ, ਲਿਆ ਲਿਆ ਲਿਓ, ਤੁਸੀਂ ਸਾਡੇ ਬਜ਼ੁਰਗ ਹੋ ਜੀ। ਲਿਆ ਲਿਆ। ਹੈ ਨੰਦ ਕਿੱਦਾਂ ਰਾਜੀ ਖੁਸ਼ੀ ਹੈ? ਆ ਜਾਓ, ਆ ਜਾਓ। ਹੋਰ ਭੈਣ ਜੀ ਠੀਕ ਹੋ? ਠੀਕ ਠਾਕ? ਆ ਜਾਓ ਅੱਗੇ। ਹਾਂ ਮੈਨੂੰ ਪਤਾ ਪਤਾ ਪਤਾ। ਆ ਜਾਓ, ਆ ਜਾਓ, ਆ ਜਾਓ।
ਦੋ ਪੈਂਤਾਲੀ, ਦੋ ਪੈਂਤਾਲੀ।
ਕਿੰਨੀ ਹੈ?
ਨਹੀਂ ਨਹੀਂ ਨਹੀਂ
ਨਹੀਂ ਨਹੀਂ,
ਇਹ ਪੁਆਇੰਟ ਇਕਿਆਸੀ ਹੈ ਜੀ ਸੜਕ ਤੇ ਸਾਢੇ ਬਿਆਲੀ ਲੱਖ ਰੁਪਏ।
ਪੁਆਇੰਟ ਕੋ ਐਸੀ। ਇਹ ਫਿਰ ਇਹ ਫਿਰ ਛੋਟੇ ਭਾਦੇ ਤੋਂ ਵੱਡੇ ਭਾਦੇ ਨੂੰ ਮਿਲਦੀ ਹੈ?
ਨਹੀਂ, ਹਾਂਜੀ, ਇਹ ਨਿੱਕੇ ਭਾਦੇ ਲਾੜੀ ਤੇ ਨਿੱਕੇ ਭਾਦੇ ਤੋਂ ਅੱਗੇ ਉਹ ਅਲੱਗ ਆ, ਉਹ ਅਲੱਗ ਆ, ਨਿੱਕੇ ਭਾਦੇ ਵੱਡਾ।
ਇੱਥੋਂ ਨਿੱਕੇ ਭਾਦੇ ਆ। ਨਹੀਂ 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 ਨਹੀਂ, ਅੱਛਾ ਇਹ ਨਿੱਕੇ ਭਾਦੇ ਤੱਕ ਹੈ।
ਹਾਂਜੀ,
ਓਕੇ ਓਕੇ, ਕਰੀਏ ਜੀ। ਚਲੋ ਅੱਜ ਦੇਣਾ ਹੈਗਾ ਤੁਹਾਡਾ।
ਅੱਗੇ ਜੀ।
ਇਹ ਇਹ ਫੜੋ, ਇਹ ਜਿਹੜਾ ਇਹ ਇਹ ਜਿਹੜਾ ਨਾ, ਤੇ ਇਹ ਇਹਨੂੰ ਇਹਨੂੰ ਵੀ ਹੱਥ ਪਾ ਲਓ ਦੂਜਾ ਵੀ। ਸਹੀ ਸਹੀ ਖਿੱਚੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਵਾਹ ਵਾਹ, ਇੱਕ ਕਰੋੜ ਨਹੀਂ ਰਹਿਣ ਦੇਣਾ, ਸਾਰੇ ਸਹਿ ਸਹਿਜੇ। ਅਸੀਂ ਫਿਰ ਉਹਨਾਂ ਕੁ ਉਦਘਾਟਨ ਕਰ ਰਹੇ ਹਾਂ ਵੀ ਨਾਲ ਨਾਲ ਬਣਦੇ ਵੀ ਰਹਿਣ। ਠੀਕ ਹੈ ਜੀ, ਕਿਉਂਕਿ ਪਿੱਛੇ ਬਣੇ ਹੀ ਨਹੀਂ, ਪੰਦਰਾਂ ਸੋਲਾਂ ਸਾਲ ਪਹਿਲੇ ਰੋਡ ਇਹ ਬਣੇ ਸੀਗੇ, ਤੇ ਹੁਣ ਮੇਰੇ ਖਿਆਲ ਜਿਹੜਾ ਮੇਨ ਤੁਹਾਡਾ ਰੋਡ ਹੈ ਤੇ ਖਰੇ ਪਤਾ ਨਹੀਂ ਕਦੋਂ ਬਣਿਆ ਹੈ।
ਇਹ ਜੀ ਹੋ ਗਏ ਬਾਰਾਂ ਤੇਰਾਂ ਸਾਲ।
ਹਾਂ, ਸੋ ਸਹੀ ਸਹੀ ਸਾਰੇ।
ਨਾ ਨਾ।
ਹਾਂ ਠੀਕ ਹੈ ਜੀ।
ਰੁਮਾਲ।